ਹਾਂਜੀ, ਸਤਿ ਸ਼੍ਰੀ ਅਕਾਲ ਜੀ, maahut creation noor boutique ਦੇ ਉੱਪਰ ਜੀ ਆਇਆਂ ਨੂੰ। ਅੱਜ ਭੈਣਾਂ ਦੀ ਕੁਝ ਰਿਕੁਐਸਟ ਸੀਗੀ ਸਿੰਪਲ ਸਲਵਾਰ ਦੀ, ਪਰ ਅੱਜ ਅਸੀਂ ਇੱਕ ਰਿਉਣ ਦੇ ਕੱਪੜੇ ਤੇ ਵੱਡੇ ਅਰਜ ਦੇ ਕੱਪੜੇ ਦੇ ਉੱਪਰ ਇੱਕ ਸਲਵਾਰ ਜਿਹੜੀ ਆ ਉਹ ਕਟਿੰਗ ਕਰਕੇ ਦਿਖਾਵਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਉਹ ਬੈਲਟ ਅਸੀਂ ਕੱਢਦੇ ਆ, ਉਸ ਤੋਂ ਬਾਅਦ ਜਿਹੜਾ ਸਾਈਡ ਤੋਂ ਗੋਡਾ ਹੈ ਤੇ ਬਾਕੀ ਜਿਹੜੀ ਆ ਉਹ ਕੁੰਦੀ ਪੈ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਘੱਟ ਕੱਪੜੇ ਦੇ ਵਿੱਚ ਜਿਹੜੀ ਸਲਵਾਰ ਹੈ ਉਹ ਤੁਹਾਨੂੰ ਕੱਢਣੀ ਸਿਖਾਈ ਸੀ, ਤੇ ਅੱਜ ਅਸੀਂ ਜੇਕਰ ਕੱਪੜੇ ਦਾ ਅਰਜ ਵੱਡਾ ਆ ਉਹਦੇ ਵਿੱਚੋਂ ਜਿਹੜੀ ਆ ਉਹ ਸਲਵਾਰ ਕੱਢਣੀ ਦੱਸਾਂਗੇ। ਕਈ ਵਾਰੀ ਘਰਾਂ ਦੇ ਵਿੱਚ ਆਪਣੇ ਕੋਲੇ ਰਿਉਣ ਦਾ ਕੱਪੜਾ ਆਉਂਦਾ ਆ, ਇਕੱਲੀ ਸਲਵਾਰ ਆਪਾਂ ਕਟਿੰਗ ਕਰਨੀ ਹੁੰਦੀ ਆ, ਤਾਂ ਉਹਦੇ 'ਚ ਕਈ ਵਾਰੀ ਥੋੜ੍ਹੀ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਹੈ, ਇਸ ਵੀਡੀਓ ਦੀ ਹੈਲਪ ਨਾਲ ਜਿਹੜੀ ਤੁਸੀਂ ਆ ਉਹ ਸਲਵਾਰ ਕੱਟ ਸਕਦੇ ਹੋ। ਅੱਜ ਅਸੀਂ ਵੱਡੇ ਅਰਜ ਦੇ ਵਿੱਚੋਂ ਸਲਵਾਰ ਕੱਢਾਂਗੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਜਿਹੜੀ ਆ ਬੈਲਟ ਲਵਾਂਗੇ, ਫਿਰ ਅਸੀਂ ਗੋਡਾ ਲਵਾਂਗੇ। ਕਈ ਵਾਰੀ ਆਪਣੇ ਕੋਲੇ ਰਿਉਣ ਦੇ ਵਿੱਚ ਵੱਡੇ ਅਰਜ ਦੇ ਵਿੱਚ ਸਲਵਾਰ ਆ ਜਾਂਦੀ ਹੈ, ਤੇ ਆਪਾਂ ਵੈਸੇ ਤਾਂ ਪਹਿਲਾਂ ਗੋਡਾ ਕੱਢਦੇ ਹਾਂ, ਉਹਦੇ ਚੋਂ ਕੱਪੜਾ ਲੈ ਕੇ ਨਾਲ ਬੈਲਟ ਕੱਢਦੇ ਹਾਂ, ਪਰ ਇਹਦੇ ਵਿੱਚੋਂ ਅਸੀਂ ਪਹਿਲਾਂ ਜਿਹੜੀ ਉਹ ਬੈਲਟ ਕੱਢਾਂਗੇ, ਸਾਈਡ ਤੋਂ ਗੋਡਾ ਕੱਢ ਕੇ, ਤੇ ਫਿਰ ਅਸੀਂ ਜਿਹੜੀ ਹੈ ਸਲਵਾਰ ਦੀ ਕਟਿੰਗ ਕਰਾਂਗੇ। ਕਈ ਤਰ੍ਹਾਂ ਦਾ ਕੱਪੜਾ ਆਉਂਦਾ ਆ, ਕਈ ਤਰ੍ਹਾਂ ਨਾਲ ਜਿਹੜੀ ਹੈ ਉਹ ਸਲਵਾਰ ਕੱਟੀ ਜਾਂਦੀ ਹੈ। ਸਲਵਾਰ ਇਹ ਬਿਲਕੁਲ ਸਿੰਪਲ ਹੈ, ਤੇ ਪਰ ਇਹਦੇ ਵਿੱਚ ਜਿਹੜੀ ਹੈ ਬੈਲਟ ਉਹ ਪਹਿਲਾਂ ਨਿਕਲੂਗੀ, ਗੋਡਾ ਸਾਈਡ ਤੋਂ ਨਿਕਲੂਗਾ। ਸਭ ਤੋਂ ਪਹਿਲਾਂ ਜਿਹੜੀ ਅਸੀਂ ਬੈਲਟ ਹੈ 7.5 ਇੰਚ ਬੈਲਟ ਲਵਾਂਗੇ, ਜਿੰਨੀ ਵੀ ਹਿੱਪ ਆ ਉਹਦੇ ਹਿਸਾਬ ਨਾਲ ਤੁਸੀਂ ਬੈਲਟ ਜਿਹੜੀ ਉਹ ਲੈ ਸਕਦੇ ਹੋ। 7.5 ਇੰਚ ਜਿਹੜੀ ਹੈ ਬੈਲਟ ਦੀ ਚੌੜਾਈ ਹੈ, ਤੁਸੀਂ ਆਪਣੇ ਨਾਪ ਦੇ ਹਿਸਾਬ ਨਾਲ ਜਿਹੜੀ ਹੈ ਬੈਲਟ ਕੱਢ ਸਕਦੇ ਹੋ। ਮੋਸਟਲੀ ਜਿਹੜੀ ਬੈਲਟ ਅਸੀਂ ਹਿੱਪ ਦੇ ਹਿਸਾਬ ਨਾਲ ਲੈਂਦੇ ਹਾਂ, ਜੇ 20 ਹਿੱਪ ਆ ਤਾਂ ਬੈਲਟ 22 ਹੋ ਜਾਂਦੀ ਹੈ, ਜੇ ਆਪਣੀ ਹਿੱਪ 22 ਹੈ ਤਾਂ ਬੈਲਟ 24 ਹੋ ਜਾਂਦੀ ਹੈ। 7.5 ਇੰਚ ਜਿਹੜੀ ਹੈ ਬੈਲਟ ਦੀ ਆਪਾਂ ਚੌੜਾਈ ਉਹ ਕੱਢ ਲਾਂਗੇ। ਇੱਕ ਪੀਸ ਜਿਹੜਾ ਆ ਅਸੀਂ ਫੋਲਡ ਕਰਕੇ ਕੱਢ ਰਹੇ ਆ, ਇਸ ਤਰੀਕੇ ਨਾਲ ਜਿਹੜੀ ਹੈ ਉਹ ਫੋਲਡਿੰਗ ਕੀਤੀ ਹੋਈ ਹੈ ਕੱਪੜੇ ਦੀ। ਐਕਸਟਰਾ ਕੱਪੜਾ ਜਿਹੜਾ ਬਚੂਗਾ ਉਹਨੂੰ ਅਸੀਂ ਉਤਾਰ ਦਾਂਗੇ। ਜੋੜ ਵਾਲੇ ਪਾਸੇ ਤੋਂ ਜਿਹੜਾ ਕੱਪੜਾ ਹੈ ਉਹ ਅਸੀਂ ਬਚਾਵਾਂਗੇ। ਇਸ ਤਰੀਕੇ ਨਾਲ ਜਿਹੜੀ ਬੈਲਟ ਦੀ ਚੌੜਾਈ ਹੈ ਅਸੀਂ ਹਿੱਪ ਦੇ ਹਿਸਾਬ ਨਾਲ ਉਹਨੂੰ ਕੱਢ ਲਾਂਗੇ। 20 ਇੰਚ ਸਾਡੀ ਬੈਲਟ ਦੀ ਸੀਗੀ ਚੌੜਾਈ ਲੰਬਾਈ, ਤੇ ਅਸੀਂ ਉਹਨੂੰ ਹੁਣ 22 ਇੰਚ ਦੇ ਹਿਸਾਬ ਨਾਲ ਕਟਿੰਗ ਕਰਕੇ ਸਾਈਡ ਤੋਂ ਇੱਕ ਪੀਸ ਜਿਹੜਾ ਹੈ ਉਹ ਬਚ ਗਿਆ ਹੋਇਆ ਆ। ਕੱਪੜੇ ਦੀ ਅਸੀਂ ਹੁਣ ਪੂਰੀ ਤਰ੍ਹਾਂ ਨਾਲ ਦੋ ਹਿੱਸਿਆਂ 'ਚ ਜਿਹੜੀ ਆ ਉਹ ਫੋਲਡਿੰਗ ਕਰ ਲਾਂਗੇ। ਰਿਓਨ ਦੇ ਵਿੱਚ ਅਸੀਂ ਮੋਸਟਲੀ ਦੇਖਦੇ ਹਾਂ ਕਿ ਜਿਹੜਾ ਅਰਜ ਹੁੰਦਾ ਆ ਉਹ ਵੱਡਾ ਹੁੰਦਾ ਆ। ਹੁਣ ਅਸੀਂ ਸਾਈਡ ਤੋਂ ਇਸ ਤਰੀਕੇ ਨਾਲ ਜਿਹੜਾ ਆ ਉਹ ਗੋਡਾ ਕੱਢਾਂਗੇ ਤੇ ਬਾਕੀ ਜਿਹੜਾ ਆਪਣਾ ਕੱਪੜਾ ਬਚੂਗਾ ਉਹਦਾ ਅਸੀਂ ਜਿਹੜਾ ਆ ਕੁੰਦੀ ਸਾਰੀ ਦੀ ਸਾਰੀ ਪਾ ਦਾਂਗੇ।
ਲੰਬਾਈ ਲਵਾਂਗੇ ਅਸੀਂ, ਜਿੰਨੀ ਸਾਡੀ ਸਲਵਾਰ ਹੈ ਉਹਦੇ ਚੋਂ 4 ਇੰਚ ਮਾਈਨਸ ਕਰਕੇ ਲੰਬਾਈ ਲਵਾਂਗੇ। ਜਿੰਨਾ ਅਸੀਂ ਪੌਂਚਾ ਸਾਨੂੰ ਚਾਹੀਦਾ, ਜਿਵੇਂ ਇਸ ਸਲਵਾਰ ਦਾ ਪੌਂਚਾ ਜਿਹੜਾ ਆ ਉਹ 5 ਇੰਚ ਆ, ਉਸ ਹਿਸਾਬ ਨਾਲ ਅਸੀਂ ਜਿਹੜਾ ਆ ਗੋਡਾ ਪਾ ਦੇਵਾਂਗੇ। ਜ਼ਿਆਦਾ ਚੌੜਾ ਗੋਡਾ ਨਹੀਂ ਪਾਉਂਦੇ ਕਿਉਂਕਿ ਕੁੰਦੀ ਜਿਹੜੀ ਅਸੀਂ ਥੋੜ੍ਹੀ ਜਿਹੀ ਨਾਲ ਜ਼ਰੂਰ ਰੱਖਣੀ ਹੁੰਦੀ ਹੈ। ਜੇਕਰ ਪੌਂਚਾ 5 ਇੰਚ ਵੀ ਆ ਤਾਂ ਵੀ ਸਾਨੂੰ ਜਿਹੜੀ ਕੁੰਦੀ ਆ ਉਹ ਨਾਲ ਜ਼ਰੂਰ ਚਾਹੀਦੀ ਹੈ। ਇਕੱਲੇ ਗੋਡੇ ਦੀ ਜਿਹੜਾ ਆ ਪੌਂਚਾ ਸ਼ੋਅ ਕਰਕੇ ਅਸੀਂ ਜਿਹੜਾ ਆ ਉਹ ਵਧੀਆ ਨਹੀਂ ਲੱਗਦਾਗਾ। ਗੋਡੇ ਵਾਸਤੇ ਅਸੀਂ ਜਿਹੜਾ ਆ ਪੀਸ ਕੱਢ ਲਿਆ ਹੋਇਆ ਹੈ। ਅਸੀਂ ਹਮੇਸ਼ਾ ਜਿਹੜੀ ਹੈ ਲੰਬਾਈ ਵੱਧ ਲੈਂਦੇ ਆ ਕਿਉਂਕਿ ਜਿਹੜੀ ਕਾਟ ਪਾਉਣੀ ਹੁੰਦੀ ਹੈ ਗੋਡੇ ਦੇ ਉੱਪਰ। ਸਲਵਾਰ ਦੇ ਹਿਸਾਬ ਨਾਲ ਜਿਹੜੀ ਲੰਬਾਈ ਆ ਅਸੀਂ ਉਹ ਕੱਢ ਲਈ ਆ। ਅਸਲ ਦੇ ਵਿੱਚ ਸਾਡਾ ਮੇਨ ਦੱਸਣ ਦਾ ਕਾਰਨ ਇਹ ਸੀਗਾ ਵੀ ਰਿਉਣ ਦਾ ਕੱਪੜਾ ਜਿਹੜਾ ਹੁੰਦਾ ਹੈ ਉਹਦੇ ਵਿੱਚ ਅਸੀਂ ਬੈਲਟ ਪਹਿਲਾਂ ਕੱਢਦੇ ਹਾਂ ਤੇ ਬਾਕੀ ਜਿਹੜੀ ਆ ਗੋਡਾ ਆ ਉਹ ਸਾਈਡ ਤੋਂ ਕੱਢਦੇ ਆ। ਹੁਣ ਜਿਹੜਾ ਬਚਿਆ ਇਹਦੇ ਚੋਂ ਅਸੀਂ ਜਿਹੜੀ ਕੁੰਦੀ ਕੱਢ ਲਾਂਗੇ।
ਥੋੜਾ ਜਿਹਾ ਕੱਪੜਾ ਤਾਰ ਦਾਂਗੇ, ਮੂਹਰੇ ਥੱਲੇ ਲਾ ਲੂਗੇ, ਉਹ ਥੱਲੋਂ ਆਸਣ ਚੋਂ ਕੱਢ ਲਾਂਗੇ।
ਹੁਣ ਅਸੀਂ ਇਹਦੀ ਜਿਹੜੀ ਆ ਕੁੰਦੀ ਕੱਢਾਂਗੇ, ਲੰਬਾਈ ਲਵਾਂਗੇ ਜਿੰਨੀ ਵੀ ਸਾਡੀ ਕੁੰਦੀ ਦੀ ਲੰਬਾਈ ਹੈ। ਠੀਕ ਹੈ, 33 ਇੰਚ ਅਸੀਂ ਜਿਹੜੀ ਇਹਦੀ ਲੰਬਾਈ ਹੈ ਉਹ ਲੈ ਲਈ ਹੋਈ ਹੈ। ਨਾਲ ਜਿਹੜਾ ਆ ਅਸੀਂ ਜਿਹੜਾ ਪਾਉਣਾ ਹੈ, ਕਿੰਨੀ ਆਪਣੀ ਕੁੰਦੀ ਬਚਣੀ ਚਾਹੀਦੀ ਉਸ ਹਿਸਾਬ ਨਾਲ 2.5 ਇੰਚ ਤੇ ਨਿਸ਼ਾਨ ਲਾ ਲਿਆ ਹੋਇਆ ਆ। ਇਸੇ ਤਰ੍ਹਾਂ ਅਸੀਂ ਦੂਸਰੇ ਪਾਸਿਓਂ ਵੀ ਜਿਹੜਾ ਆ ਨਿਸ਼ਾਨ ਲਾਵਾਂਗੇ, 33 ਇੰਚ ਤੇ 2.5 ਇੰਚ। ਇਸ ਤਰੀਕੇ ਨਾਲ ਹੁਣ ਅਸੀਂ ਜਿਹੜਾ ਆ ਸੈਂਟਰ ਦੇ ਵਿੱਚੋਂ ਇੰਚੀ ਟੇਪ ਰੱਖ ਕੇ ਨਾਪ ਲਵਾਂਗੇ। ਦੋਨਾਂ ਸਾਈਡਾਂ ਤੋਂ ਅਸੀਂ ਜਿਹੜੀ ਆ ਵਿਚਾਲਿਓਂ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਜਿਹੜਾ ਆਸਣ ਹੈ ਉਹ ਅਸੀਂ ਕੱਢਾਂਗੇ। ਇਸ ਤਰੀਕੇ ਨਾਲ ਜਿਹੜਾ ਅਸੀਂ ਦੋਨੇ ਪੱਲੇ ਇੱਕ ਦੂਸਰੇ ਦੇ ਉੱਪਰ ਰੱਖ ਕੇ ਤੇ ਹੁਣ ਜਿਹੜਾ ਆ ਉਹ ਆਸਣ ਕੱਢਾਂਗੇ। ਇਹਨਾਂ ਦੀ ਹਿੱਪ ਜਿਹੜੀ ਹੈ ਉਹ ਪਤਲੀ ਹੈ, ਉਹਦੇ ਹਿਸਾਬ ਨਾਲ ਅਸੀਂ 9 ਇੰਚ ਦਾ ਜਿਹੜਾ ਆ ਉਹ ਆਸਣ ਕੱਢ ਲਵਾਂਗੇ। 8 ਇੰਚ ਸਾਡਾ ਜਿਹੜਾ ਆ ਉਹ ਬਚ ਜਾਊਗਾ। ਤੇ ਉਸ ਤੋਂ ਮਗਰੋਂ ਜਿਹੜੀ ਸਾਡੀ ਬੈਲਟ ਹੈਗੀ ਆ, ਉਹਦੇ ਹਿਸਾਬ ਨਾਲ 4 ਇੰਚ ਉਹ ਬਚ ਜੂਗਾ, 12 ਇੰਚ ਜਿਹੜਾ ਸਾਡਾ ਟੋਟਲ ਹੈ ਉਹ ਆਸਨ ਉਹ ਬਚ ਜੂਗਾ। ਅੱਜ ਅਸੀਂ ਬਿਲਕੁਲ ਹੀ ਸਿੰਪਲ ਸਲਵਾਰ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਤੁਸੀਂ ਇਹਦਾ ਘੇਰ ਘਟਾਉਣਾ ਚਾਹੁੰਦੇ ਹੋ, ਨਾਲ ਨਾਲ ਜਿਹੜਾ ਹੈ ਉਹ ਟੇਪਰ ਕਟਿੰਗ ਕਰ ਸਕਦੇ ਹੋ। ਅੱਜ ਦੀ ਸੀ ਇਹ ਸਾਡੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਾਡੇ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ।